ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਮੇਰੇ ਪਿੰਡ ਦੇ ਨੌਜਵਾਨ, ਪਿੰਡ ਮੰਡੇਰ ਦੇ ਸੰਗਤ ਆ, ਆ ਦੇਖ ਲਓ ਨੌਜਵਾਨ ਵੀਰ। ਪਿਆਰੀ ਮੰਡੇਰ ਦੀ ਸੰਗਤ ਪਹੁੰਚ ਚੁੱਕੀ ਹੈ ਜੀ। ਹੋਰ ਮੁੰਡਿਓ ਠੀਕ ਹੋ?
ਵਧੀਆ ਵਧੀਆ।
ਸਾਡੇ ਦਾ ਬਣਾ ਲੈ। ਕਿਉਂ ਜੀ ਪਿਆਰੀ ਸੰਗਤ ਜੀ, ਦਰਸ਼ਨ ਕਰ ਲਏ?
ਹਾਂਜੀ ਹਾਂਜੀ, ਓਕੇ।
ਹਾਂ, ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੇ ਆਪਣੇ ਪਿੰਡ ਦੇ ਮੰਡੇਰ ਦੇ ਨੌਜਵਾਨ ਪਹੁੰਚ ਚੁੱਕੇ ਨੇ ਜੀ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਜੀ, ਪ੍ਰਣਾਮ ਸ਼ਹੀਦਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਆਪਣੇ ਨਾਲ ਆਪਣੇ ਸਾਥੀਆਂ ਵੱਲੋਂ ਬਹੁਤ ਹੀ ਵਧੀਆ ਮੋਬਾਈਲ ਚਾਰਜ ਦਾ ਲੰਗਰ ਲਗਾਇਆ ਗਿਆ ਹੈ, ਕਿਉਂਕਿ ਹਰ ਇੱਕ ਜੋ ਵੀ ਇਸ ਪਵਿੱਤਰ ਧਰਤੀ ਤੇ ਪਹੁੰਚਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਨੇ, ਕੋਈ ਕਿਸੇ ਪ੍ਰਕਾਰ ਦੀ, ਕੋਈ ਕਿਸੇ ਪ੍ਰਕਾਰ ਦੀ, ਅਤੇ ਆਪਣੇ ਸਾਥੀਆਂ ਨਾਲ ਜੋ ਕਿ ਹਰ ਇੱਕ ਕੋਈ ਟਰੈਕਟਰ, ਕੋਈ ਗੱਡੀ, ਕਿਸੇ ਵੀ ਪ੍ਰਕਾਰ ਦਾ ਕੋਈ ਸਾਧਨ ਹੈ, ਉਹ ਇਸ ਪਵਿੱਤਰ ਧਰਤੀ ਤੇ ਜ਼ਰੂਰ ਪਹੁੰਚਦਾ ਜੀ ਅਤੇ ਤੇਰਾਂ ਉਹਨੂੰ ਜ਼ਰੂਰ ਦਰਸ਼ਨ ਕਰਦਾ ਜੀ। ਤੇ ਆਪਣੇ ਨਾਲ ਆਪਣੇ ਸਾਥੀ ਵੀਰ ਪਹੁੰਚੇ ਹੋਏ ਨੇ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਵੀਰ ਜੀ ਆਪਣਾ ਪਿੰਡ ਆ ਜੀ ਖੱਖ, ਜ਼ਿਲ੍ਹਾ ਤਰਨਤਾਰਨ। ਆਪਾਂ ਆਏ ਆ ਜੀ ਇੱਥੇ।
ਤੇ ਵੀਰੇ ਕਿੰਨੇ ਜਾਣੇ ਆਏ ਹੋ ਤੁਸੀਂ?
ਆਪਾਂ ਵੀਰ ਜੀ ਆਏ ਪੰਦਰਾਂ ਜਾਣੇ ਜੀ।
ਪੰਦਰਾਂ ਜਾਣੇ।
ਹਾਂਜੀ।
ਅਹ ਕੈ ਤਰੀਕ ਨੂੰ ਆਏ ਸੀ ਵੀਰੇ?
ਅਸੀਂ ਤੇਈ ਤਰੀਕ ਨੂੰ ਆਏ ਭਾਜੀ।
ਪਰਸੋਂ? ਅੱਛਾ, ਤੇਈ ਨੂੰ। ਕਦ ਜਾਣਾ ਵੀਰ ਜੀ?
ਅਸੀਂ ਵੀਰ ਜੀ ਉਨੱਤੀ ਤਰੀਕ ਨੂੰ ਜਾਵਾਂਗੇ ਸਵੇਰ ਨੂੰ।
ਅੱਛਾ, ਤੇ ਦਰਸ਼ਨ ਕਰ ਲਏ ਜੀ?
ਹਾਂਜੀ, ਕਰਦੇ ਜੀ।
ਠੀਕ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਵੱਡੇ ਗੁਰਦੁਆਰੇ ਦੇ ਵਿੱਚ ਨਤਮਸਤਕ ਹੋਏ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਚਿਣਿਆ ਗਿਆ ਸੀ, ਆਪਾਂ ਉੱਥੇ ਨਤਮਸਤਕ ਹੋਏ। ਦੂਜਾ ਆਪਾਂ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਦੇ ਮਹੀਨੇ ਦੇ ਵਿੱਚ ਬਾਹਰ ਉਹਨੂੰ ਰੱਖਿਆ ਗਿਆ ਸੀ, ਬਹੁਤ ਠੰਡੀਆਂ ਹਵਾਵਾਂ ਦੇ ਵਿੱਚ, ਜੋ ਕਿ ਬਹੁਤ ਹੀ ਜ਼ਿਆਦੇ, ਸਭ ਨੂੰ ਜ਼ਿਆਦੇ ਠੰਡ ਵਾਲੀ ਥਾਂ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਫਿਰ ਆਪਾਂ ਉੱਥੇ ਨਤਮਸਤਕ ਹੋਏ ਜੀ। ਉਦੋਂ ਬਾਅਦ ਆਪਾਂ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਦੇ ਵਿੱਚ ਨਤਮਸਤਕ ਹੋਏ।
ਅਤੇ ਫਿਰ ਜਿੱਥੇ ਟੋਡਰ ਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਧਰ ਕੇ ਥਾਂ ਨੂੰ ਮੁੱਲ ਖਰੀਦਿਆ ਸੀ ਜ਼ਾਲਮ ਹਕੂਮਤ ਤੋਂ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਫਿਰ ਆਪਾਂ ਉੱਥੇ ਨਤਮਸਤਕ ਹੋਏ ਜੀ। ਉਸ ਤੋਂ ਬਾਅਦ ਫਿਰ ਆਪਾਂ ਜਿੱਥੇ ਥੜੇ ਨੇ ਜੀ, ਜੰਗਲ ਸੀ, ਸ਼ੇਰਾਂ ਨੇ ਰਾਖੀ ਕਰੀ ਸੀ ਧੜਾਂ ਦੀ, ਆਪਾਂ ਉੱਥੇ ਨਤਮਸਤਕ ਹੋਏ ਜੀ। ਬਹੁਤ ਹੀ ਅੱਤਿਆਚਾਰ ਵਾਲਾ ਸਾਕਾ ਸੀ ਜੀ, ਸਾਕਾ ਸਰਹੰਦ ਦਾ। ਬਹੁਤ ਹੀ ਦੇਖ ਕੇ ਅਫਸੋਸ ਹੁੰਦਾ ਹੈ ਕਿ ਫਿਰ ਵੀ ਉਹ ਡੋਲੇ ਨਹੀਂ ਜੀ। ਜ਼ਾਲਮ ਹਕੂਮਤ ਵੱਲੋਂ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ ਗਿਆ, ਤਾਂ ਵੀ ਉਹ ਆਪਣੇ ਧਰਮ ਲਈ ਹਮੇਸ਼ਾ ਸ਼ਹੀਦੀਆਂ ਪਾ ਗਏ ਜੀ। ਉਹਨਾਂ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਜੀ, ਜਿਨ੍ਹਾਂ ਨੇ ਆਪਣੇ ਧਰਮ ਨੂੰ ਉੱਚਾ ਰੱਖਿਆ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਦੋ ਪੁੱਤਰ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਦਿੱਤੀ ਗਈ ਜੀ ਅਤੇ ਸਾਰਾ ਹੀ ਪਰਿਵਾਰ ਇਹ ਪੋਹ ਦੇ ਮਹੀਨੇ ਦੇ ਵਿੱਚ ਸ਼ਹਾਦਤ ਪਾ ਗਿਆ ਸੀ ਜੀ। ਤੇ ਸਰਸਾ ਨਦੀ ਤੇ ਜੋ ਵਿਛੋੜਾ ਪੈ ਗਿਆ ਸੀ ਇਸ ਦਾ। ਉਸ ਤੋਂ ਬਾਅਦ ਵੱਖ-ਵੱਖ ਜਗ੍ਹਾ ਤੇ ਜ਼ਾਲਮ ਹਕੂਮਤ ਵੱਲੋਂ ਲੜਾਈ ਲੜ ਕੇ ਪਰੰਤੂ ਆਪਣਾ ਧਰਮ ਨਹੀਂ ਹਾਰਿਆ ਜੀ। ਇੱਥੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਵੱਧ ਤੋਂ ਵੱਧ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਦੀ ਜ਼ਰੂਰ ਜਾਣਕਾਰੀ ਦਿਓ ਜੀ। ਇੱਕ ਵਾਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਬੇਨਤੀ ਕਰਦੇ ਹਾਂ ਕਿ ਆਪਣੇ ਪਰਿਵਾਰਾਂ ਨੂੰ ਜ਼ਰੂਰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਲਿਜਾਓ ਜੀ, ਤਾਂ ਕਿ ਇੱਥੇ ਦੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਪਤਾ ਚੱਲੇ ਜੀ ਤੇ ਆਪਣੇ ਧਰਮ ਖਾਤਰ ਉਹਨਾਂ ਨੇ ਸ਼ਹੀਦੀਆਂ ਪਾ ਗਏ ਜੀ, ਤਾਂ ਆਉਣ ਵਾਲੇ ਬੱਚਿਆਂ ਨੂੰ ਇਸ ਦੀ ਜਾਣਕਾਰੀ ਜ਼ਰੂਰ ਮਿਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਆ, ਪੰਜ ਸਿੰਘਾਂ ਤੋਂ ਜਾ ਕੇ ਨਾਮ ਦੀ ਦਾਤ ਲੈ ਲਓ। ਆ ਪਖੰਡੀਆਂ ਪਿੱਛੇ ਨਾ ਭੱਜੇ ਫਿਰੀ ਜਾਇਆ ਕਰੋ ਨਾਮ ਦੀ ਦਾਤ ਲੈਣ ਲਈ। ਉਹਨਾਂ ਨੇ ਕਿੱਥੋਂ ਨਾਮ ਲੈ ਲਿਆ? ਇਹਨਾਂ ਦੇ ਪਿੱਛੇ ਜਿਹੜੇ ਹੈਗੇ ਨੇ ਉਹਨਾਂ ਨੂੰ ਪੁੱਛ ਲਓ ਵੀ ਉਹਨਾਂ ਨੇ ਨਾਮ ਕਿੱਥੋਂ ਲੈ ਲਿਆ। ਇਸ ਕਰਕੇ ਨਾਮ ਦੇ ਦਾਤੇ ਤਾਂ ਸਤਿਗੁਰੂ ਨੇ। ਇਸ ਕਰਕੇ ਸਮਝ ਨਹੀਂ ਆਉਂਦੀ ਕਹਾਣੀ, ਬਾਣੀ ਪੜ੍ਹ ਕੇ ਦੇਖੋ, ਪਤਾ ਲੱਗ ਜੂਗਾ ਨਾਮ ਹੁੰਦੀ ਕੀ ਚੀਜ਼ ਹੈ। ਪਰ ਪਤਾ ਨਹੀਂ ਲੱਗਦਾ। ਉਹ ਇਹੋ ਜਿਹੇ ਆਇਆ ਹੋਇਆ, ਉਹ
ਵੀ ਸਾਥੀ ਪਿਆਰੋ, ਉਰੇ ਪੰਜਾਬੀ ਸਿੱਖੋ, ਪੰਜਾਬੀ ਲਿਖੋ ਤੇ ਪੰਜਾਬੀ ਬੋਲੋ ਗੁਰੂ ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਆਪਣੇ ਸਾਥੀ ਵੀਰਾਂ ਵੱਲੋਂ। ਤੇ ਉਰੇ ਫੱਟੀਆਂ, ਕਿਤਾਬਾਂ, ਕਾਪੀਆਂ, ਸਾਰੀ ਚੀਜ਼, ਪਿਲਸਨ, ਦਵਾਤ, ਸਾਈਆਂ ਤਿਆਰ ਹੈ ਜੀ। ਪਿਲਸਨ ਵੀ ਹੈ। ਆ ਛੋਟੇ ਛੋਟੇ ਬੱਚੇ ਜੋ ਪਹੁੰਚੇ ਹੋਏ ਨੇ, ਇਹਨੂੰ ਲਿਖਣ ਵਾਸਤੇ ਉਰੇ ਲੰਗਰ ਲਗਾਇਆ ਗਿਆ ਜੀ ਵੱਖ ਵੱਖ। ਮੇਰੀ ਮਾਂ ਬੋਲੀ ਪੈਂਤੀ ਅੱਖਰ। ਲੈ ਵੀ ਸਾਥੀਓ, ਬਹੁਤ ਹੀ ਸੁੰਦਰ ਰੰਗ ਬਰੰਗੇ ਪੈਂਤੀ ਅੱਖਰ, ਜਿੱਤ ਦੇ ਨਿਸ਼ਾਨ, ਮੇਰਾ ਪੰਜਾਬ ਮੇਰੀ ਸ਼ਾਨ।
ਹੱਥ ਨੇ ਜੇ ਦੇਖਾਂਗੇ, ਹੱਥ ਨੇ।
ਮੂੰਹ ਬੰਦ ਕਰ, ਇੱਧਰ ਦੇਖ।